ਦੋ ਸ਼ਖਸ ਜਿਹੜੇ ਕਿ ਮੋਟਰਸਾਈਕਲ ਤੇ ਆ ਰਹੇ ਨੇ, ਉਹਨਾਂ ਨੂੰ ਪੰਜਾਬ ਪੁਲਿਸ ਜਿਹੜੇ ਸਬ ਇੰਸਪੈਕਟਰ ਨੇ ਫੁੱਲ ਦੇ ਕੇ ਜਿਹੜਾ ਉਹਨਾਂ ਨੂੰ ਨਵਾਜਿਆ ਜਾ ਰਿਹਾ ਅਤੇ ਪੰਜਾਬ ਪੁਲਿਸ ਆਪਣੇ ਹੀ ਜਿਹੜੀ ਆ ਲਫ਼ਜ਼ਾਂ ਰਾਹੀਂ ਉਹਨਾਂ ਨੂੰ ਸਮਝਾਇਆ ਜਾ ਰਿਹਾ। ਸਰਦਾਰ ਜੀ, ਕਿਸ ਤਰ੍ਹਾਂ ਦੇ ਰਹੇ ਸੀ? ਦੇਖਿਆ ਪੰਜਾਬ ਪੁਲਿਸ ਜ਼ਿਆਦਾਤਰ ਤੇ ਚਲਾਨ ਕਰਦੀ ਆ, ਹੱਥਾਂ 'ਚ ਚਲਾਨ ਬੁੱਕ ਹੁੰਦੀ ਆ ਜਿਹੜੇ ਵੀ ਰਾਹਗੀਰ ਆਉਂਦਾ। ਤੁਸੀਂ ਗੁਲਾਬ ਦੇ ਫੁੱਲ ਦੇ ਰਹੇ ਹੋ, ਕ- ਕਾਰਨ ਕੀ ਹੈ?
ਜਿੰਨਾ ਸੀਟ ਬੈਲਟ ਲਗਾਈ ਹੈ ਜਾਂ ਹੈਲਮਟ ਪਾਇਆ ਜਾਂ ਉਹ ਟ੍ਰੈਫਿਕ ਰੂਲ ਨੂੰ ਪੂਰਾ ਫੋਲੋ ਕਰਦੇ ਪਏ ਨੇ, ਅਸੀਂ ਉਹਨਾਂ ਦੇ ਉਤਸ਼ਾਹਿਤ ਕਰ ਰਹੇ ਹਾਂ। ਸਾਡੇ ਜੀ ਸਵੇਰੇ ਇੱਕ ਇੱਕ ਇਨਸਾਨ ਆਇਆ ਸੀਗਾ, ਉਹ ਕਹਿੰਦਾ ਸੀ ਕਿ ਸਰ ਮੈਨੂੰ ਵੀ ਗੁਲਾਬ ਦਾ ਫੁੱਲ ਦਿਓ। ਤੇ ਅਸੀਂ ਕਿਹਾ ਅਸੀਂ ਕਿਹਾ ਵੀ ਜੇ ਤੁਸੀਂ ਅੱਗੇ ਤੋਂ ਹੈਲਮਟ ਪਾਓਗੇ ਅਸੀਂ ਗੁਲਾਬ ਦਾ ਫੁੱਲ ਜ਼ਰੂਰ ਦੇਵਾਂਗੇ। ਤੇ ਕਹਿੰਦਾ ਸੀ ਸਰ ਮੈਂ ਅੱਜ ਤੋਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਅੱਗੇ ਤੋਂ ਹਰ ਵਾਰੀ ਤੁਹਾਡੇ ਕੋਲ ਗੁਲਾਬ ਦਾ ਫੁੱਲ ਲੈ ਕੇ ਜਾਵਾਂਗਾ।
ਅਸੀਂ ਅਕਸਰ ਦੇਖਦੇ ਵੀ ਜਦ ਤੇ ਉਹ ਨਾਕਾ ਲੱਗਾ ਹੁੰਦਾ ਪੰਜਾਬ ਪੁਲਿਸ ਦਾ ਤੇ ਉਹ ਆਪਣਾ ਰਾਹ ਛੱਡ ਦਿੰਦੇ ਨੇ, ਉਹ ਰਾਹ ਹੀ ਬਦਲ ਦਿੰਦੇ ਨੇ ਸ਼ਾਇਦ ਵੀ ਸਾਡਾ ਚਲਾਨ ਨਾ ਹੋ ਜਾਏ। ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਇਸ ਤਰ੍ਹਾਂ ਤੁਹਾਡੇ ਕਰਨ ਦੇ ਨਾਲ ਜਿਹੜਾ ਲੋਕਾਂ ਦੇ ਮਨ ਵਿੱਚ ਡਰ ਹੁੰਦਾ ਪੰਜਾਬ ਪੁਲਿਸ ਦਾ ਲੈ ਕੇ, ਉਹ ਡਰ ਵੀ ਦੂਰ ਹੋਵੇਗਾ?
ਆਹ ਹੁਣ ਦੇਖੋ ਪਿੱਛੋਂ ਪਿੱਛੋਂ ਹਸਪੀਟਲ ਤੋਂ ਬੰਦਾ ਆਇਆ ਸੀਗਾ ਕਿ ਸਰ ਇਹ ਤੁਹਾਡਾ ਜਿਹੜਾ ਉਤਸ਼ਾਹ ਹੈ ਪ੍ਰੋਗਰਾਮ ਹੈ ਬਹੁਤ ਅੱਛਾ ਲੱਗਾ ਤੇ ਮੈਨੂੰ ਵੀ ਅੱਛਾ ਲੱਗਾ ਕਿ ਤੁਸੀਂ ਗੁਲਾਬ ਦਾ ਫੁੱਲ ਦੇ ਕੇ ਤੇ ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਹੋ। ਕਿਸੇ ਵੀ ਚੀਜ਼ ਦਾ ਜਿਹੜਾ ਉਹ ਹੱਲ ਜਿਹੜਾ ਉਹ ਜੁਰਮਾਨਾ ਜਾਂ ਚਲਾਨ ਨਹੀਂ ਹੁੰਦਾ। ਲੋਕਾਂ ਨੂੰ ਮਕਸਦ ਸਾਡਾ ਜਾਗਰੂਕ ਕਰਨ ਦਾ ਕਿ ਜਿਹੜੇ ਸ਼ਹਿਰ ਦੇ ਵਿੱਚ ਲੋਕ ਰਹਿੰਦੇ ਨੇ ਇਹ ਟ੍ਰੈਫਿਕ ਰੂਲ ਫੋਲੋ ਕਰਨ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕੋ ਸੱਦਿਆ ਫਿੱਕੋ ਫਿੱਕਾ ਸੱਦਿਆ ਫਿੱਕੋ ਫਿੱਕਾ ਸੋਏ।
ਪੁਲਿਸ ਤੁਹਾਡੀ ਸੇਫਟੀ ਵਾਸਤੇ ਆ ਨਾ, ਜੇ ਸਾਡੇ ਡਾਕੂਮੈਂਟ ਨਹੀਂ ਹੈ ਤਾਂ ਫੇਰ ਹੀ ਅਸੀਂ ਘਬਰਾਵਾਂਗੇ, ਜੇ ਪੂਰੇ ਆ ਤਾਂ ਫਿਰ ਉਹਨਾਂ ਨੇ ਸਾਨੂੰ ਕੀ ਕਹਿਣਾ, ਕੁਛ ਵੀ ਨਹੀਂ ਕਹਿਣਾ।
ਇੱਦਾਂ ਦਾ ਹੈਗਾ, ਸਾਨੂੰ ਲੱਗਾ ਸ਼ਾਇਦ ਕਾਗਜ਼ ਚੈੱਕ ਕਰਨ ਲੱਗੇ ਆ, ਬਟ ਚਲੋ ਵਧੀਆ ਗੱਲ, ਇੱਦਾਂ ਵੀ ਚਾਹੀਦਾ, ਐਪਰੀਸ਼ੀਏਟ ਹੁੰਦਾ ਬੰਦਾ ਜਦੋਂ ਤੁਸੀਂ ਰੂਲ ਫੋਲੋ ਰੂਲ ਫੋਲੋ ਕਰਦਾ।
ਬਟ ਪੰਜਾਬ ਪੁਲਿਸ ਨੂੰ ਮੈਂ ਸਤਿ ਸ੍ਰੀ ਅਕਾਲ ਵੀ ਕਵਾਂਗਾ, ਨਾਲੇ ਉਹਨਾਂ ਦੀ ਡਿਊਟੀ ਜਿਹੜੀ ਨਿਭਾਉਣ ਦੀ ਪ੍ਰਕਿਰਿਆ ਹੈਗੀ ਹੈ, ਇੰਨੀ ਦਿੱਲੀ 'ਚ ਵੀ ਨਹੀਂ ਹੈ। ਮੈਂ ਦਿੱਲੀਓਂ ਟਰੈਵਲ ਕਰਦਾ ਪਿਆ। ਬਾਕੀ ਠੀਕ ਹੈ, ਚੰਗਾ ਲੱਗਿਆ ਇੱਥੇ ਆ ਕੇ, ਜੇ ਪਹਿਲੀ ਵਾਰੀ ਗੁਲਾਬ ਦਾ ਫੁੱਲ ਮਿਲਿਆ ਟ੍ਰੈਫਿਕ ਪੁਲਿਸ ਵੱਲੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਪੰਜਾਬ ਪੁਲਿਸ ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਅਕਸਰ ਹੀ ਲੋਕਾਂ ਦੇ ਚਲਾਨ ਕੱਟਦੇ ਨਜ਼ਰ ਆਉਂਦੀ ਆ, ਪਰ ਅੱਜ ਤੁਹਾਨੂੰ ਅੰਮ੍ਰਿਤਸਰ ਦੀ ਪੁਲਿਸ ਵਿਖਾਵਾਂਗੇ ਜਿਹੜੇ ਕਿ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ, ਜਿਹੜੇ ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਗੁਲਾਬ ਦੇ ਫੁੱਲ ਫੜ ਕੇ ਜਿਹੜੇ ਵੀ ਰਾਹਗੀਰ ਨੇ ਉਹਨਾਂ ਨੂੰ ਜਿਹੜਾ ਕਿ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰ, ਇਹ ਜਿਹੜੀ ਤਸਵੀਰ ਇੱਕ ਵੱਖਰੀ ਤਰ੍ਹਾਂ ਦੀ ਤਸਵੀਰ ਹੈ ਅਤੇ ਲੋਕਾਂ ਨਾਲ ਬੜੀ ਮਨਭਾਉਂਦੀ ਜਿਹੜੀ ਤਸਵੀਰ ਆ। ਗੱਲਬਾਤ ਕਰਾਂਗੇ ਸਬ ਇੰਸਪੈਕਟਰ ਦਲਜੀਤ ਸਿੰਘ ਦੇ ਨਾਲ ਵੀ। ਸਰਦਾਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਸਭ ਤੋਂ ਪਹਿਲਾਂ ਜੀ punjabi lok channel ਵੇਖ ਰਹੇ ਤੇ ਸੁਣ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਸਰਦਾਰ ਜੀ, ਕਿਸ ਤਰ੍ਹਾਂ ਦੇ ਰਹੇ ਸੀ ਦੇਖਿਆ ਪੰਜਾਬ ਪੁਲਿਸ ਜ਼ਿਆਦਾਤਰ ਤੇ ਚਲਾਨ ਕਰਦੀ ਆ, ਹੱਥਾਂ 'ਚ ਚਲਾਨ ਬੁੱਕ ਹੁੰਦੀ ਆ, ਜਿਹੜੇ ਵੀ ਰਾਹਗੀਰ ਆਉਂਦਾ, ਤੁਸੀਂ ਗੁਲਾਬ ਦੇ ਫੁੱਲ ਦੇ ਰਹੇ ਹੋ, ਕ- ਕਾਰਨ ਕੀ ਹੈ ਇਹ?
ਇਹ ਸਾਡਾ ਜੀ ਹੁਣੇ ਥੋੜ੍ਹੇ ਦਿਨ ਪਹਿਲਾਂ ਨਾ ਨੈਸ਼ਨਲ ਰੋਡ ਸੇਫਟੀ ਮੰਥ ਚੱਲਦਾ ਪਿਆ ਸੀਗਾ, ਉਹਦੇ ਦੌਰਾਨ ਅਸੀਂ ਜਿਹੜਾ ਉਹ ਮਹੀਨਾ ਮਨਾਉਂਦੇ ਪਏ ਸੀ ਸੜਕ ਸੁਰੱਖਿਆ ਮਹੀਨਾ, ਉਹਨੂੰ ਅਸੀਂ ਰੈਗੂਲਰ ਚਲਾਵਾਂਗੇ ਤੇ ਅਸੀਂ ਜਿਹੜੇ ਲੋਕ ਨੇ ਜਿਨ੍ਹਾਂ ਦੇ ਚਲਾਨ ਵੀ ਕੱਟੇ ਆ ਜਾਂ ਜਿਨ੍ਹਾਂ ਚਲਾਨ ਤੋਂ ਜਿਹੜੇ ਤੰਗ ਆ ਚੁੱਕੇ ਨੇ, ਅਸੀਂ ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਐਪਰੀਸ਼ੀਏਟ ਕਰ ਰਹੇ ਹਾਂ। ਜਿਨ੍ਹਾਂ ਸੀਟ ਬੈਲਟ ਲਗਾਈ ਹੈ ਜਾਂ ਹੈਲਮਟ ਪਾਇਆ ਜਾਂ ਉਹ ਟ੍ਰੈਫਿਕ ਰੂਲ ਨੂੰ ਪੂਰਾ ਫੋਲੋ ਕਰਦੇ ਪਏ ਨੇ, ਅਸੀਂ ਉਹਨਾਂ ਦੇ ਉਤਸ਼ਾਹਿਤ ਕਰ ਰਹੇ ਹਾਂ ਤੇ ਤੁਸੀਂ ਜਿਹੜਾ ਇਹ ਮੈਸੇਜ ਜਿਹੜਾ ਲੋਕਾਂ ਤੱਕ ਪਹੁੰਚਾਓਗੇ।
ਪਰ ਕਿਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਨਾ ਤੇ ਅੱਜ ਕੋਈ ਰੋਜ਼ ਡੇ ਆ, ਨਾ ਕੋਈ ਵੈਲੈਂਟਾਈਨ ਡੇ ਲੰਘ ਗਿਆ, ਹੁਣੇ ਲੰਘ ਗਿਆ ਵਾ, ਫਿਰ ਤੁਹਾਡੇ ਜ਼ਿਹਨ ਕਿਸ ਤਰ੍ਹਾਂ ਆਇਆ ਵੀ ਲੋਕਾਂ ਨੂੰ ਜਿਹੜਾ ਵੀ ਰਾਹਗੀਰ ਆਉਂਦਾ ਵਾ, ਜਿਹੜਾ ਕੋਈ ਹੈਲਮਟ ਪਾਉਂਦਾ ਜਾਂ ਕੋਈ ਸੀਟ ਬੈਲਟ ਨਹੀਂ ਲਾਉਂਦਾ ਜਾਂ ਲਗਾਉਂਦਾ ਵਾ, ਉਸ ਨੂੰ ਜਿਹੜਾ ਚਲਾਨ ਕੱਟਣ ਦੀ ਬਜਾਏ ਉਸ ਨੂੰ ਗੁਲਾਬ ਦੇ ਫੁੱਲ ਦਿੱਤੇ ਜਾਣ, ਇਸ ਤਰ੍ਹਾਂ ਕਿਸੇ ਜ਼ਿਹਨ ਚ ਆਇਆ?
ਸਾਡੇ ਜੀ ਸਵੇਰੇ ਇੱਕ ਇੱਕ ਇਨਸਾਨ ਆਇਆ ਸੀਗਾ, ਉਹ ਕਹਿੰਦਾ ਸੀ ਕਿ ਸਰ ਮੈਨੂੰ ਵੀ ਗੁਲਾਬ ਦਾ ਫੁੱਲ ਦਿਓ, ਤੇ ਅਸੀਂ ਕਿਹਾ ਅਸੀਂ ਕਿਹਾ ਵੀ ਜੇ ਤੁਸੀਂ ਅੱਗੇ ਤੋਂ ਹੈਲਮਟ ਪਾਓਗੇ ਅਸੀਂ ਗੁਲਾਬ ਦਾ ਫੁੱਲ ਜ਼ਰੂਰ ਦੇਵਾਂਗੇ। ਤੇ ਕਹਿੰਦਾ ਸੀ ਸਰ ਮੈਂ ਅੱਜ ਤੋਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਅੱਗੇ ਤੋਂ ਹਰ ਵਾਰੀ ਤੁਹਾਡੇ ਕੋਲ ਗੁਲਾਬ ਦਾ ਫੁੱਲ ਲੈ ਕੇ ਜਾਵਾਂਗਾ, ਕਿਉਂਕਿ ਲੋਕਾਂ ਨੂੰ ਇਹ ਵਧੀਆ ਮੈਸੇਜ ਲੱਗਦਾ। ਔਰ ਲੋਕੀ ਜਿਹੜੇ ਹੈਲਮਟ ਤੋਂ ਬਗੈਰ ਉਹ ਸਾਡੇ ਲਾਗੇ ਆ ਕੇ ਫੋਟੋ ਖਿਚਾਉਣ ਦੀ ਕੋਸ਼ਿਸ਼ ਕਰਦੇ, ਉਹ ਸਾਡੇ ਨੇੜੇ ਆ ਕੇ ਉਹ ਗੁਲਾਬ ਦਾ ਫੁੱਲ ਲੈਣ ਦੀ ਕੋਸ਼ਿਸ਼ ਕਰਦੇ ਆ।
ਪਰ ਗੱਲ ਕਰੀਏ ਸਬ ਇੰਸਪੈਕਟਰ ਦ- ਸਰਦਾਰ ਦਲਜੀਤ ਸਿੰਘ ਦੀ, ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਜਦੋਂ ਕਿਸੇ ਨੇ ਕੋਈ ਹੈਲਮਟ ਨਹੀਂ ਪਾਇਆ ਹੁੰਦਾ ਜਾਂ ਜਿਹਦੇ ਕਾਗਜ਼ ਨਹੀਂ ਹੁੰਦੇ, ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਜਦੋਂ ਨਾਕਾ ਲੱਗਾ ਹੁੰਦਾ ਪੰਜਾਬ ਪੁਲਿਸ ਦਾ ਤੇ ਉਹ ਆਪਣਾ ਰਾਹ ਛੱਡ ਦਿੰਦੇ ਨੇ, ਉਹ ਰਾਹ ਹੀ ਬਦਲ ਦਿੰਦੇ ਨੇ ਸ਼ਾਇਦ ਵੀ ਸਾਡਾ ਚਲਾਨ ਨਾ ਹੋ ਜਾਏ। ਕਿਤੇ ਕਿਤੇ ਲੋਕਾਂ ਦੇ ਮਨਾਂ ਵਿੱਚ ਪੰਜਾਬ ਪੁਲਿਸ ਨੂੰ ਲੈ ਕੇ ਡਰ ਵੀ ਜਿਹੜਾ ਸਵਾਲ ਹੁੰਦਾ ਵਾ, ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਇਸ ਤਰ੍ਹਾਂ ਤੁਹਾਡੇ ਕਰਨ ਦੇ ਨਾਲ ਜਿਹੜਾ ਲੋਕਾਂ ਦੇ ਮਨ ਵਿੱਚ ਡਰ ਹੁੰਦਾ ਪੰਜਾਬ ਪੁਲਿਸ ਦਾ ਲੈ ਕੇ, ਉਹ ਡਰ ਵੀ ਦੂਰ ਹੋਵੇਗਾ?
ਸਾਨੂੰ ਜੀ ਪਿਛਲੀ ਵਾਰ ਵੀ ਅਸੀਂ ਕੀਤਾ ਸੀਗਾ, ਬਹੁਤ ਅੱਛਾ ਫੀਡਬੈਕ ਮਿਲਿਆ ਸੀਗਾ। ਜਿਹੜੇ ਬੱਚੇ ਨੇ ਜਾਂ ਜਿਹੜੇ ਵੀ ਵੀਡੀਓ ਦੇਖਦੇ ਨੇ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਦਾ ਜਿਹੜਾ ਮੈਸੇਜ ਜਾਂਦਾ, ਇਹਦੇ ਨਾਲ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੀ ਅਸੀਂ ਟ੍ਰੈਫਿਕ ਡਿਊਟੀ ਕਰ ਰਹੇ ਹਾਂ ਉਹਦੇ ਨਾਲ ਜਿੰਨੇ ਵੀ ਐਕਸੀਡੈਂਟ ਹੋਣ ਤੋਂ ਘਟਾ ਸਕਦੇ ਹਾਂ। ਤੇ ਅਸੀਂ ਸਮਝਾਂਗੇ ਕਿ ਅਸੀਂ ਜਿਹੜੇ ਕੋਈ ਵੀ ਆ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਜਾਂ ਸੈਮੀਨਾਰ ਕਰ ਰਹੇ ਹਾਂ ਜਾਂ ਕਿਸੇ ਨੂੰ ਗੁਲਾਬ ਦਾ ਫੁੱਲ ਦੇ ਰਹੇ ਹਾਂ, ਜੇ ਕਿਸੇ ਦੀ ਜਾਨ ਬਚ ਜਾਵੇ, ਕਿਸੇ ਦਾ ਐਕਸੀਡੈਂਟ ਹੋਣੋਂ ਬਚ ਜਾਵੇ, ਇਹ ਤੋਂ ਵੱਡਾ ਕੋਈ ਵੀ ਪੁੰਨ ਨਹੀਂ ਹੋ ਸਕਦਾ, ਇਹ ਤੋਂ ਵੱਡਾ ਕੋਈ ਫਲ ਨਹੀਂ ਹੋ ਸਕਦਾ ਜੀ।
ਗੱਲ ਕਰੀਏ ਸਬ ਇੰਸਪੈਕਟਰ ਜੀ, ਅ, ਖਾਸ ਕਰਕੇ ਅਸੀਂ ਦੇਖਦੇ ਵੀ ਜਿਹੜਾ ਗੁਰੂ ਨਗਰੀ ਅੰਮ੍ਰਿਤਸਰ ਹੈ, ਗੁਰੂ ਰਾਮਦਾਸ ਨਗਰੀ ਹੈ, ਸੈਲਾਨੀ ਲੱਖਾਂ ਦੇ ਤਾਦਾਦ ਵਿੱਚ ਸ਼੍ਰੀ ਮਾ- ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਦੇ ਨਾਗਦੇ, ਕੀ ਲੱਗਦਾ ਤੁਹਾਡੇ ਵੱਲੋਂ ਜਿਹੜਾ ਇਸ ਤਰ੍ਹਾਂ ਇਹ ਫੁੱਲ ਦਿੱਤੇ ਆ ਕੇ ਸਵਾਗਤ ਕੀਤਾ ਜਾ ਰਿਹਾ, ਕੀ ਲੱਗਦਾ ਕਿ ਵੱਖਰੇ ਤਰ੍ਹਾਂ ਸੁਨੇਹਾ ਮਿਲ ਰਿਹਾ ਇਹ?
ਹਾਂ, ਬਹੁਤ ਅੱਛਾ ਜੀ। ਵੈਸੇ ਅਸੀਂ ਜਦੋਂ ਵੀ ਕਰਦੇ ਹਾਂ, ਸਾਨੂੰ ਅੱਛਾ ਇੱਕ ਫੀਡਬੈਕ ਮਿਲਦਾ ਔਰ ਜਿਹੜੇ ਬੱਚੇ ਨੇ ਉਹ ਬੜੇ ਉਤਸ਼ਾਹਿਤ ਹੁੰਦੇ ਨੇ। ਔਰ ਅਸੀਂ ਜਿਹੜਾ ਵੀ ਆ ਸੈਮੀਨਾਰ ਕਰ ਰਹੇ ਹਾਂ, ਤੁਸੀਂ ਦੇਖੋ ਲੋਕ ਆਪ ਸਾਡੇ ਕੋਲ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਆ, ਅਸੀਂ ਰੋਕਣ ਦੀ ਕੋਸ਼ਿਸ਼ ਘੱਟ ਕਰਦੇ ਹਾਂ, ਲੋਕੀ ਵੀ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਵੀ ਅਸੀਂ ਸਰ ਉਹਨਾਂ ਕੋਲ ਵੇਖੀਏ। ਆਹ ਹੁਣ ਦੇਖੋ ਪਿੱਛੋਂ ਪਿੱਛੋਂ ਹੋਸਪਿਟਲ ਬੰਦਾ ਆਇਆ ਸੀਗਾ ਕਿ ਸਰ ਇਹ ਤੁਹਾਡਾ ਜਿਹੜਾ ਉਤਸ਼ਾਹ ਹੈ ਪ੍ਰੋਗਰਾਮ ਹੈ ਬਹੁਤ ਅੱਛਾ ਲੱਗਾ, ਅਤੇ ਮੈਨੂੰ ਵੀ ਅੱਛਾ ਲੱਗਾ ਕਿ ਤੁਸੀਂ ਗੁਲਾਬ ਦਾ ਫੁੱਲ ਦੇ ਕੇ ਅਤੇ ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਹੋ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਸਾਹਿਬ ਦੀਆਂ ਦਿਖਾ ਰਹੇ ਆ, ਜਿੱਥੇ ਕਿ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਆਪਣੀ ਟੀਮ ਦੇ ਨਾਲ ਜਿਹੜਾ ਕਿ ਇੱਕ ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਵਾ। ਜਿਹੜਾ ਵੀ ਕੋਈ ਰਾਹਗੀਰ ਆਉਂਦਾ ਵਾ, ਉਸ ਨੂੰ ਖਿਲਾਰ ਕੇ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ ਅਤੇ ਇੱਕ ਸੁਨੇਹਾ ਦਿੱਤਾ ਜਾ ਰਿਹਾ ਵਾ ਜਿਹੜੇ ਲੋਕਾਂ ਦੇ ਮਨਾਂ ਵਿੱਚ ਪੰਜਾਬ ਪੁਲਿਸ ਨੂੰ ਲੈ ਕੇ ਡਰ ਹੁੰਦਾ। ਅਸੀਂ ਦੇਖਦੇ ਵੀ ਜਦੋਂ ਵੀ ਇੱਕ ਲੋਕ ਲੰਘਦੇ ਨੇ ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਹੁੰਦੇ, ਉਹ ਪੰਜਾਬ ਪੁਲਿਸ ਨੂੰ ਵੇਖ ਕੇ ਵੱਖਰੀ ਰਾਹ ਹੀ ਬਦਲ ਲੈਂਦੇ ਨੇ। ਲੋਕਾਂ ਦੇ ਮਨਾਂ 'ਚ ਡਰ ਵੀ ਜਿਹੜੀ ਹੁੰਦੀ ਆ, ਲੱਗਦਾ ਜਿਹੜੀ ਡਰ ਦੀ ਭਾਵਨਾ ਖਤਮ ਹੋਵੇਗੀ। ਤੇ ਇਸ ਲੱਗਦਾ ਨਹੀਂ ਸਰਦਾਰ ਜਗਜੀਤ ਸਿੰਘ ਜੀ, ਜਿੱਥੇ ਅਸੀਂ ਦੇਖੇ ਆ ਸਰਦਾਰ ਜਿਹੜੇ ਕਿ ਚਲਾਨ ਬੁੱਕ ਭਰੀ ਭਰੀ ਜਾਂਦੀ ਹੈ, ਖਾਸ ਕੇ ਦੋ ਦੋ ਹਜ਼ਾਰ ਦਾ ਚਲਾਨ ਸਟਾਰਟ ਹੋ ਜਾਂਦਾ, ਕਿ ਲੱਗਦਾ ਫੁੱਲ ਦੇਣ ਦੇ ਨਾਲ ਲੱਗਦਾ ਨਹੀਂ ਚਲਾਨ ਨੂੰ ਸਰਕਾਰ ਨੂੰ ਕਿਤੇ ਘਾਟਾ ਪਵੇਗਾ?
ਕਿਸੇ ਵੀ ਚੀਜ਼ ਦਾ ਜਿਹੜਾ ਉਹ ਹੱਲ ਜਿਹੜਾ ਉਹ ਜੁਰਮਾਨਾ ਜਾਂ ਚਲਾਨ ਨਹੀਂ ਹੁੰਦਾ। ਲੋਕਾਂ ਨੂੰ ਮਕਸਦ ਸਾਡਾ ਜਾਗਰੂਕ ਕਰਨ ਦਾ ਕਿ ਜਿਹੜੇ ਸ਼ਹਿਰ ਦੇ ਵਿੱਚ ਲੋਕ ਰਹਿੰਦੇ ਨੇ ਇਹ ਟ੍ਰੈਫਿਕ ਰੂਲ ਫੋਲੋ ਕਰਨ। ਜਿਸ ਤਰ੍ਹਾਂ ਕਿ ਅਸੀਂ ਚੰਡੀਗੜ੍ਹ ਜਾਂਦੇ ਹਾਂ ਅਤੇ ਸਾਨੂੰ ਖਰੜ ਦੇ ਕੋਲ ਬੈਲਟ ਲਾਉਣ ਦਾ ਖਿਆਲ ਆ ਜਾਂਦਾ, ਜੇ ਅਸੀਂ ਜ ਦਿੱਲੀ ਜਾਂਦੇ ਹਾਂ ਤਾਂ ਅੰਬਾਲੇ ਦੇ ਕੋਲ ਸਾਨੂੰ ਬੈਲਟ ਦਾ ਖਿਆਲ ਆ ਜਾਂਦਾ। ਉਹ ਉੱਥੋਂ ਦੀ ਟ੍ਰੈਫਿਕ ਕਿਉਂ ਜਾਗਰੂਕ ਇੰਨੀ ਆ, ਉੱਥੋਂ ਦੇ ਰੂਲਸ ਅਸੀਂ ਕਿਉਂ ਜ਼ਿਆਦਾ ਫੋਲੋ ਕਰਦੇ ਹਾਂ? ਲੋਕੀ ਜਿਹੜੇ ਆ ਉਹ ਅਵੇਅਰ ਹੋਣ ਦੀ ਜ਼ਰੂਰਤ ਹੈ, ਨਾ ਕਿ ਕੋਈ ਇਹਨਾਂ ਨੂੰ ਜੁਰਮਾਨਾ ਪਾ ਕੇ ਜਾਂ ਚਲਾਨ ਕੱਟ ਕੇ ਅਸੀਂ ਕੋਈ ਇਹੋ ਜਿਹੇ ਲੋਕਾਂ ਨੂੰ ਡਰਾ ਕੇ ਕੰਮ ਕਰਾਂਗੇ। ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਜੀ।
ਇੱਕ ਸਰ ਲੋਕਾਂ ਦੇ ਮਨ 'ਚ ਇਹ ਵੀ ਸਵਾਲ ਬਣੀ ਕਿ ਧਾਰਨਾ ਬਣੀ ਹੈ ਵੀ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਚੰਗੀ ਤਰ੍ਹਾਂ ਬੋਲਦੇ ਨਹੀਂ ਆ, ਹਮੇਸ਼ਾ ਕਹਿੰਦੇ ਬੋਲਬਾਣੀ ਤੋਂ ਬੜਾ ਖਰਾਬ ਕਰਦੇ ਨੇ, ਕਿਸੇ ਨੂੰ ਬੁਲਾਉਣਾ ਹੋਵੇ ਤੇ ਉਹ ਹੀ ਕਹਿ ਕੇ ਬੁਲਾਉਂਦੇ ਨੇ ਜਾਂ ਤੂੰ ਕਹਿ ਕੇ ਬੁਲਾਉਂਦੇ ਨੇ ਜਾਂ ਗਾਲ ਦੇ ਨਾਲ ਬੁਲਾਉਂਦੇ ਨੇ। ਪਰ ਤੁਸੀਂ ਇਹ ਅਸੀਂ ਦੇਖਿਆ ਤੁਹਾਡਾ ਜਿਹੜਾ ਏਡਾ ਵਧੀਆ ਲਹਿਜਾ, ਤੁਸੀਂ ਗੁਰੂ ਦੇ ਸਿੰਘ ਜੀ ਤੇ ਬੜੇ ਤੁਸੀਂ ਜਾ ਕੇ ਨਿਮਰਤਾ ਨਾਲ ਲੋਕ ਬੁਲਾਉਂਦੇ ਨੇ, ਹੱਥ ਵੀ ਜੋੜਦੇ ਹੋ, ਨਮਸਤੇ ਵੀ ਕਰਦੇ ਹੋ ਤੇ ਗੁਲਾਬ ਦੇ ਫੁੱਲ ਵੀ ਦੇ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਵੇਖੋ ਜੀ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕੋ ਸੱਦਿਆ ਫਿੱਕੋ ਫਿੱਕਾ ਸੱਦੀਆ ਫਿੱਕੋ ਫਿੱਕਾ ਸੋਏ। ਜੇ ਅਸੀਂ ਫਿੱਕਾ ਬੋਲਾਂਗੇ, ਪਹਿਲਾਂ ਅਸੀਂ ਉਸ ਆਤਮਾ ਨੂੰ ਦੁਖੀ ਕਰਾਂਗੇ ਜਿਹਨੂੰ ਸੁਣਾਵਾਂਗੇ। ਅਤੇ ਕੋਸ਼ਿਸ਼ ਕਰੋ ਜੇ ਤੁਸੀਂ ਇਸ ਤਰ੍ਹਾਂ ਅੱਛੀ ਡਿਊਟੀ ਕਰ ਰਹੇ ਹੋ ਤੇ ਮੇਰਾ ਖਿਆਲ ਨਹੀਂ ਤੁਹਾਡੇ ਨਾਲ ਕੋਈ ਨਿਰਾਸ਼ ਹੋਏਗਾ ਜਾਂ ਤੁਹਾਡੇ ਤੋਂ ਦੂਰ ਜਾਣ ਦੀ ਕੋਸ਼ਿਸ਼ ਕਰੇਗਾ। ਅਸੀਂ ਲੋਕਾਂ ਨੂੰ ਆਪਣੇ ਪਿਆਰ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਨੂੰ ਨੇੜੇ ਨੇੜਤਾ ਵਿੱਚ ਕਰਨ ਵਿੱਚ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਦਾ ਅਤੇ ਲੋਕਾਂ ਦਾ ਪਬਲਿਕ ਦਾ ਪਿਆਰ ਬਣੇ। ਅਤੇ ਅਸੀਂ ਇਹ ਇੱਕ ਹੀਲਾ ਵਸੀਲਾ ਜਿਹੜਾ ਅੰਮ੍ਰਿਤਸਰ ਤੋਂ ਸਟਾਰਟ ਹੋਇਆ ਵਾ, ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਜਿਹੜਾ ਵੀ ਇਹ ਹੀਲਾ ਕਰ ਰਹੇ ਹਾਂ ਅਸੀਂ, ਇਹ ਸਾਰੇ ਪੰਜਾਬ ਵਿੱਚ ਫੈਲੇ ਔਰ ਲੋਕੀ ਜਾਗਰੂਕ ਹੋਣ ਔਰ ਟ੍ਰੈਫਿਕ ਦੇ ਐਕਸੀਡੈਂਟ ਘੱਟ ਸਕਣ।
ਤੇ ਮੈਨੂੰ ਇਸ ਸਰਦਾਰ ਦਲਜੀਤ ਸਿੰਘ ਦੀ ਇਹ ਜਿਹੜੀ ਸ਼ੁਰੂਆਤ ਕੀਤੀ ਗਈ ਆ, ਸ਼੍ਰੀ ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਆ, ਇੱਥੋਂ ਸ਼ੁਰੂਆਤ ਕੀਤੀ ਗਈ ਹੈ ਕਿ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਸ਼ੁਰੂਆਤ ਹੋਵੇਗੀ?
ਨਹੀਂ ਜੀ, ਮੈਂ ਸੁਣਿਆ ਜੀ ਪਿੱਛੇ ਪਿਛਲੇ ਕੁਛ ਰੋਜ਼ ਤੋਂ ਲੁਧਿਆਣੇ ਵਿੱਚ ਵੀ ਇਹ ਹੋਇਆ ਸੀ ਕੰਮ, ਅਤੇ ਕਿਸੇ ਹੋਰ ਬੰਗਲੌਰ ਸਟੇਟ ਦੇ ਵਿੱਚ ਵੀ ਹੋਇਆ ਸੀਗਾ, ਬੰਗਲੌਰ ਸ਼ਹਿਰ ਦੇ ਕੋਲ ਵੀ ਹੋਇਆ ਸੀਗਾ। ਤੇ ਜਿਹੜੇ ਫੁੱਲ ਦੇ ਕੇ ਬਹੁਤ ਸਾਰੇ ਲੋਕ ਜਿਹੜੇ ਨਾ ਉਹ ਇਹ ਤੋਂ ਮੋਟੀਵੇਟ ਹੁੰਦੇ ਨੇ ਤੇ ਕਿ ਅਸੀਂ ਇਹ ਜਿਹੜੇ ਟ੍ਰੈਫਿਕ ਰੂਲ ਆ, ਇਹ ਜੇ ਬੰਦੇ ਧੁੱਪ 'ਚ ਖੜ੍ਹੇ ਹੋ ਕੇ ਜਾਂ ਫੁੱਲ ਬੁੱਲ ਲੈ ਕੇ ਇਹ ਲੋਕਾਂ ਨੂੰ ਦੇ ਰਹੇ ਆ ਤੇ ਇਹਨਾਂ ਦਾ ਕੋਈ ਮਕਸਦ ਹੈ। ਮਕਸਦ ਮਕਸਦ ਇਹ ਆ ਵੀ ਸਾਡਾ ਜਿਹੜੇ ਚਲਾਨ ਆ ਉਹ ਘੱਟ ਸਕਣ। ਜਿੰਨੇ ਸਾਡੇ ਰੋਡ ਐਕਸੀਡੈਂਟ ਹੋ ਰਹੇ, ਜਿੱਦਾਂ ਐਸ ਐਸ ਐਫ ਆ, ਸਾਡੀ ਸੜਕ ਸੁਰੱਖਿਆ ਫੋਰਸ ਬਣਾਈ ਗਈ ਆ, ਉਹ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਜੇ ਆਪਣੀ ਪੰਜਾਬ ਸਰਕਾਰ ਸਾਡਾ ਪੂਰਾ ਸਾਥ ਦੇ ਰਹੀ ਆ, ਮੌਤਾਂ ਦੀ ਗਿਣਤੀ ਘਟਾ ਰਹੀ ਆ, ਤੇ ਅਸੀਂ ਵੀ ਚਾਹੁੰਦੇ ਆ ਕਿ ਸਾਡੀ ਮੌਤਾਂ ਦੀ ਗਿਣਤੀ ਆ ਉਹ ਐਕਸੀਡੈਂਟ ਵੀ ਘੱਟ ਜਾਣ ਤੇ ਮੌਤਾਂ ਦੀ ਗਿਣਤੀ ਵੀ ਜਿਹੜੀ ਆ ਉਹ ਘੱਟ ਹੋ ਜਾਵੇ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਸਬ ਇੰਸਪੈਕਟਰ ਨੇ ਟ੍ਰੈਫਿਕ ਪੁਲਿਸ ਵਿੱਚ, ਉਹਨਾਂ ਵੱਲੋਂ ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ, ਖਾਸ ਕਰਕੇ ਪੰਜਾਬ ਪੁਲਿਸ ਅੰਮ੍ਰਿਤਸਰ ਵੱਲੋਂ। ਉਹਨਾਂ ਕਿਹਾ ਵੀ ਜਿਹੜਾ ਵੀ ਕੋਈ ਚਲਾਨ ਕੱਟਣ ਦੀ ਬਜਾਏ ਖਾਸ ਕਰਕੇ ਉਹਨੂੰ ਸਮਝਾਇਆ ਜਾ ਰਿਹਾ ਅਤੇ ਉਸ ਨੂੰ ਫੁੱਲ ਦੇ ਕੇ, ਗੁਲਾਬ ਦਾ ਫੁੱਲ ਦੇ ਕੇ ਉਸ ਨੂੰ ਨਵਾਜਿਆ ਜਾ ਰਿਹਾ, ਚਾਹੇ ਕਿਸੇ ਸੀਟ ਬੈਲਟ ਲਾਈ ਆ, ਚਾਹੇ ਕਿਸੇ ਹੈਲਮਟ ਪਾਇਆ। ਇੱਕ ਜਿਹੜਾ ਉਹਨਾਂ ਕਿਹਾ ਵੀ ਡਰ ਜਿਹੜਾ ਲੋਕਾਂ ਦੇ ਮਨਾਂ ਵਿੱਚ ਪੰਜਾਬ ਪੁਲਿਸ ਨੂੰ ਲੈ ਕੇ, ਉਹ ਡਰ ਵੀ ਖਤਮ ਕੀਤਾ ਜਾਊਗਾ। ਹੁਣ ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ। ਜਦੋਂ ਵੀ ਕਦੇ ਅੰਮ੍ਰਿਤਸਰ ਸਾਹਿਬ ਆਓ, ਤੁਹਾਡੇ ਵਾਸਤੇ ਪੰਜਾਬ ਪੁਲਿਸ welcome ਕਰਨ ਵਾਸਤੇ, ਸਵਾਗਤ ਕਰਨ ਵਾਸਤੇ ਜਿਹੜਾ ਕਿ ਗੁਲਾਬ ਦਾ ਫੁੱਲ ਹੱਥਾਂ 'ਚ ਲਾ ਕੇ ਬੈਠੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਪੰਜਾਬ ਪੁਲਿਸ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਅਤੇ ਇਹਨਾਂ ਕਿਹਾ ਵੀ ਹੁਣ ਪੰਜਾਬ ਪੁਲਿਸ ਤੋਂ ਡਰਨ ਦੀ ਲੋੜ ਨਹੀਂ ਆ। ਅਤੇ ਅਕਸਰ ਲੋਕਾਂ ਦੇ ਮਨਾਂ ਵਿੱਚ ਸਵਾਲ ਹੁੰਦਾ ਵੀ ਪੰਜਾਬ ਪੁਲਿਸ ਕਹਿੰਦੇ ਵੀ ਅੱਬੀ ਸੁਭਾਅ ਦੀ ਬੋਲਦੀ ਆ, ਬੜੀ ਕੜਵਾ ਬੋਲਦੀ ਆ, ਪਰ ਸਰਦਾਰ ਦਲਜੀਤ ਸਿੰਘ ਨੂੰ ਵੇਖ ਕੇ ਲੱਗਦਾ ਨਹੀਂ ਪੰਜਾਬ ਪੁਲਿਸ ਅਜਿਹੀ ਵੀ ਆ। ਤੁਸੀਂ ਦੇਖ ਸਕਦੇ ਹੋ ਗੁਰੂ ਦੇ ਸਿੰਘ ਨੇ ਅਤੇ ਇੰਨੀ ਮਿੱਠੀ ਬੋਲੀ ਬੋਲਦੇ ਨੇ, ਜਿਹੜਾ ਵੀ ਆਉਂਦਾ ਪਿਆਰ ਦੇ ਨਾਲ ਜਿਹੜਾ ਕਿ ਗੁਲਾਬ ਦਾ ਫੁੱਲ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਹੁਣ ਸਮਝਾਇਆ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਦੋ ਸ਼ਖਸ ਜਿਹੜਾ ਕਿ ਮੋਟਰਸਾਈਕਲ ਤੇ ਆ ਰਹੇ ਨੇ, ਉਹਨਾਂ ਨੂੰ ਪੰਜਾਬ ਪੁਲਿਸ ਜਿਹੜੇ ਸਬ ਇੰਸਪੈਕਟਰ ਨੇ ਫੁੱਲ ਦੇ ਕੇ ਜਿਹੜਾ ਉਹਨਾਂ ਨੂੰ ਨਵਾਜਿਆ ਜਾ ਰਿਹਾ ਅਤੇ ਪੰਜਾਬ ਪੁਲਿਸ ਆਪਣੇ ਹੀ ਜਿਹੜੀ ਆ ਲਫ਼ਜ਼ਾਂ ਰਾਹੀਂ ਉਹਨਾਂ ਨੂੰ ਸਮਝਾਇਆ ਜਾ ਰਿਹਾ। ਇੱਕ ਵੱਖਰੀ ਤਰ੍ਹਾਂ ਦਾ ਸੁਨੇਹਾ ਦਿੱਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ, ਇੱਕ ਵੱਖਰੀ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਦੇ ਨਿਯਮ ਜਿਹੜੇ ਨੇ ਟ੍ਰੈਫਿਕ ਦੇ ਜਿਹੜੇ ਫੋਲੋ ਕੀਤੇ ਜਾ ਰਹੇ ਨੇ ਅਤੇ ਸਮਝਾਇਆ ਜਾ ਰਿਹਾ ਪੰਜਾਬ ਪੁਲਿਸ ਲੈ ਕੇ ਵੀ ਫੁੱਲ ਲੈ ਕੇ ਜਿਹੜਾ ਹੈ ਇੱਕ ਦੂਜੇ ਦਾ ਪਿਆਰ ਪ੍ਰਤੀ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਵੀ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਪੁਲਿਸ ਅਕਸਰ ਲੋਕਾਂ ਦੇ ਚਲਾਨ ਕਰਦੀ ਆ, ਪਰ ਪੰਜਾਬ ਪੁਲਿਸ ਦੇ ਹੁਣ ਜਿਹੜੇ ਵੱਡਾ ਅਫਸਰ ਨੇ ਸਰਦਾਰ ਦਲਜੀਤ ਸਿੰਘ ਸਬ ਇੰਸਪੈਕਟਰ, ਇਹਨਾਂ ਵੱਲੋਂ ਲੋਕਾਂ ਨੂੰ ਫੁੱਲ ਦੇ ਕੇ ਨਵਾਜਿਆ ਜਾ ਰਿਹਾ ਗੁਲਾਬ ਦਾ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਲੋਕਾਂ ਨੂੰ ਕਰ ਰਹੇ ਆ, ਅਵੇਅਰ ਕਰ ਰਹੇ ਆ, ਹੈਲਮਟ ਪਾਉਣਾ ਚਾਹੀਦਾ ਜੀ ਆਪਣੀ ਸੇਫਟੀ ਵਾਸਤੇ।
ਹੂੰ ਕੀ ਲੱਗਦਾ ਨਹੀਂ ਇੱਕ ਮਿੰਟ ਡਰ ਲੱਗ ਗਿਆ ਕਿ ਬਣੇ ਵੀ ਪੰਜਾਬ ਪੁਲਿਸ ਹੱਥ ਦੇ ਦਿੱਤਾ, ਲੱਗਦਾ ਸ਼ਾਇਦ ਚਲਾਨ ਕਰਨਗੇ?
ਨਹੀਂ ਨਹੀਂ, ਸਾਡੇ ਕੋਲ ਕਾਗਜ਼ ਸਾਰੇ ਪੂਰੇ ਆ, ਡਰਨਾ ਕਿਹੜੀ ਗੱਲ ਤੋਂ, ਉਹ ਵੀ ਤਾਂ ਆਪਣੇ ਹੀ ਆ ਨਾ,
ਹੂੰ
ਨਜਾਇਜ਼ ਤਾਂ ਨਹੀਂ ਕਰਦੇ।
ਪਰ ਜਿਹੜੇ ਲੋਕ ਇਹ ਸਵਾਲ ਕਰਦੇ ਨੇ ਜਾਂ ਜਾਂ ਪੰਜਾਬ ਪੁਲਿਸ ਨੂੰ ਜਦੋਂ ਨਾਕਾ ਲੱਗਾ ਹੁੰਦਾ ਰਾਹ ਬਦਲ ਦਿੰਦੇ ਨੇ, ਡਰ ਜਾਂਦੇ ਨੇ, ਕੀ ਲੱਗਦਾ ਇਸ ਤਰ੍ਹਾਂ ਜਦੋਂ ਫੁੱਲ ਦੇ ਦੇ ਨਾਲ ਪੰਜਾਬ ਪੁਲਿਸ ਜਿਹੜਾ ਆਪਸ 'ਚ ਪਿਆਰ ਲੋਕਾਂ ਦਾ ਵਧੂਗਾ?
ਨਜਾਇਜ਼ ਥੋੜ੍ਹਾ ਕਰ। ਪੁਲਿਸ ਤੁਹਾਡੀ ਸੇਫਟੀ ਵਾਸਤੇ ਆ ਨਾ, ਜੇ ਸਾਡੇ ਡਾਕੂਮੈਂਟ ਨਹੀਂ ਹੈ ਤਾਂ ਫੇਰ ਹੀ ਅਸੀਂ ਘਬਰਾਵਾਂਗੇ, ਜੇ ਪੂਰੇ ਆ ਤਾਂ ਫਿਰ ਉਹਨਾਂ ਨੇ ਸਾਨੂੰ ਕੀ ਕਹਿਣਾ, ਕੁਛ ਵੀ ਨਹੀਂ ਕਹਿਣਾ।
ਕੀ ਲੱਗਦਾ ਕਿ ਚੰਗਾ ਸੁਨੇਹਾ ਦਿੱਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ ਜਿਹੜਾ ਇਹ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਲੋਕ ਹੈਲਮਟ ਨਹੀਂ ਪਾਉਂਦੇ ਜਾਂ ਜਿਹਨਾਂ ਕਾਗਜ਼ ਨਹੀਂ ਪੂਰੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਆਪਣਾ ਹੈਲਮਟ ਪਾਉਣਾ ਚਾਹੀਦਾ, ਕਾਗਜ਼ ਵੀ ਪੂਰੇ ਰੱਖਣੇ ਚਾਹੀਦੇ ਆ, ਹਰ ਤਰ੍ਹਾਂ ਦਾ ਆਪਣਾ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕ ਬਹੁਤ ਖੁਸ਼ ਨੇ। ਲੋਕਾਂ ਦਾ ਕਹਿਣਾ ਵੀ ਹੁਣ ਪੰਜਾਬ ਪੁਲਿਸ ਕੋਲ ਡਰਨ ਦੀ ਲੋੜ ਨਹੀਂ ਆ, ਜਦੋਂ ਕਿਤੇ ਨਾਕਾ ਲੱਗਾ ਹੋਵੇ ਤੇ ਰਾਹ ਛੱਡਣ ਦੀ ਲੋੜ ਨਹੀਂ ਆ। ਉਹ ਤੁਹਾਡੇ ਪਰਿਵਾਰਕ ਮੈਂਬਰਾਂ ਵਾਂਗੂ ਨੇ, ਤੁਹਾਨੂੰ ਬੜਾ ਸੋਹਣਾ ਟਰੀਟ ਕਰਦੇ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਸਮਝਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਸਰਦਾਰ ਦਲਜੀਤ ਸਿੰਘ ਆਪਣੀ ਪੂਰੀ ਟੀਮ ਦੇ ਨਾਲ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਿ ਨਾਕਾ ਲਗਾ ਕੇ ਬੈਠੇ ਨੇ ਤੇ ਲੋਕ ਵੀ ਬੜਾ ਇਹਨਾਂ ਨੂੰ ਪਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਲੋਕ ਇਹਨਾਂ ਨੂੰ ਖਿਲਾ ਖਿਲਾ ਕੇ ਇਹਨਾਂ ਨਾਲ ਫੋਟੋਆਂ ਵੀ ਲਵਾਉਂਦੇ ਨੇ, ਸੈਲਫੀਆਂ ਤੱਕ ਲਵਾਉਂਦੇ ਨੇ, ਕਿਉਂਕਿ ਗੁਰੂ ਦੇ ਸਿੰਘ ਨੇ ਬੜਾ ਨਾਮ ਬਣਾਇਆ ਸਰਦਾਰ ਦਲਜੀਤ ਸਿੰਘ ਦੇ ਪੰਜਾਬ ਪੁਲਿਸ ਵਿੱਚ। ਅਜਿਹੇ ਅਫਸਰ ਨੇ ਜਿਨ੍ਹਾਂ ਨੇ ਨਾ ਕਰਕੇ ਹੀ ਪੰਜਾਬ ਪੁਲਿਸ ਅੱਜ ਚਰਚਾ ਵਿੱਚ ਆ ਅਤੇ ਲੋਕ ਪਿਆਰ ਬਹੁਤ ਕਰਦੇ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਤੇ ਸਰਦਾਰ ਜੀ, ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋ ਜਿਹੜੇ ਲੋਕ ਚਲਾਨ ਕਟਾਉਂਦੇ ਨੇ, ਜਿਨ੍ਹਾਂ ਕੋਲ ਕਾਗਜ਼ ਨਹੀਂ ਹੁੰਦੇ ਜਾਂ ਜਿਹੜੇ ਲੋਕ ਪੰਜਾਬ ਪੁਲਿਸ ਤੋਂ ਡਰ ਕੇ ਰਾਹ ਬਦਲ ਲੈਂਦੇ, ਕੀ ਕਹਿਣਾ ਚਾਹੋਗੇ?
ਮੈਂ ਜੀ ਸਭ ਤੋਂ ਪਹਿਲਾਂ ਕਹਾਂਗਾ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਸਾਡੇ ਕੋਲ ਡਿਜੀ ਲੋਕਰ ਹੈ, ਡਿਜੀ ਲੋਕਰ ਵਿੱਚ ਡਾਕੂਮੈਂਟਸ ਰੱਖਣੇ ਆ। ਡਾਕੂਮੈਂਟਸ ਰੱਖ ਕੇ ਲੋਕਾਂ ਦੇ ਮਨਾਂ ਵਿੱਚ ਇਹ ਹੈਗਾ ਵੀ ਜੇ ਅਸੀਂ ਡਿਜੀ ਲੋਕਰ ਹੈ ਤਾਂ ਡਿਜੀ ਲੋਕਰ ਦੇ ਵਿੱਚ ਜੇ ਅਸੀਂ ਟ੍ਰਿਪਲ ਰਾਈਡਿੰਗ ਕਰਾਂਗੇ ਜਾਂ ਆਪਾਂ ਗੱਡੀ ਰੈਸ਼ ਡਰਾਈਵਿੰਗ ਕਰਾਂਗੇ ਜਾਂ ਅਸੀਂ ਟ੍ਰਿਪਲ ਰਾਈਡਿੰਗ ਕਰਾਂਗੇ ਜਾਂ ਅਸੀਂ ਰੋਂਗ ਸਾਈਡ ਗੱਡੀ ਖੜ੍ਹੀ ਕਰਾਂਗੇ ਤੇ ਉਹਦੇ ਨਾਲ ਵੀ ਇਹ ਸਾਡੇ ਜਿਹੜਾ ਚਲਾਨ ਹੋ ਸਕਦਾ ਵਾ। ਅਸੀਂ ਚਲਾਨ ਤੋਂ ਜੇ ਬਚਣਾ ਵਾ ਤੇ ਆਪਾਂ ਸਹੀ ਜਗ੍ਹਾ ਗੱਡੀ ਪਾਰਕ ਕਰੋ, ਸਹੀ ਜਗ੍ਹਾ ਗੱਡੀ ਨੂੰ ਚੂਜ਼ ਕਰੋ, ਜਿਹੜੇ ਪਾਸਿਓਂ ਗੱਡੀ ਸਾਡੀ ਐਂਟਰੀ ਆ ਉਸ ਪਾਸੇ ਨੂੰ ਐਂਟਰੀ ਕਰਨ ਤੇ ਟ੍ਰਿਪਲ ਰਾਈਡਿੰਗ ਨਾ ਕਰਨ, ਓਵਰ ਸਪੀਡ ਗੱਡੀ ਨਾ ਚਲਾਉਣ। ਜੇ ਇਹ ਇਹਨਾਂ ਚੀਜ਼ਾਂ ਤੋਂ ਬਚਣਾ ਵਾ ਤੇ ਜਿਹੜੇ ਖਾਸ ਕਰਕੇ ਛੋਟੇ ਬੱਚੇ ਆ, ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਆ ਕਿ ਉਹ ਆਪਣੇ ਬੱਚਿਆਂ ਦੇ ਡਰਾਈਵਿੰਗ ਲਾਇਸੈਂਸ ਜਿਹੜੇ ਉਹ ਅਪਲਾਈ ਕਰ ਦੇਣ। ਤੇ ਜਿਹੜੇ ਵੇਖੋ ਵੀ ਫਾਈਨ ਜਿਹੜਾ ਵਾ ਉਹ ਪੰਜ ਹਜ਼ਾਰ ਰੁਪਈਆ ਵਾ, ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਸਾਡਾ ਪੈਂਤੀ ਸੌ, ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਰੁਪਈਆ ਉਹਦਾ ਲਾਇਸੈਂਸ ਜਿਹੜਾ ਉਹ ਬਣ ਜਾਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਗੱਡੀ ਖਿਲਾਰੀ ਗਈ ਹੈ ਜਿਹੜੀ ਕਿ ਕਮਰਸ਼ੀਅਲ ਗੱਡੀ ਆ ਅਤੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਵੱਲੋਂ ਜਿਹੜਾ ਕਿ ਫੁੱਲ ਦੇ ਕੇ ਨਿਵਾਜਿਆ ਜਾ ਰਿਹਾ ਤੇ ਟ੍ਰੈਫਿਕ ਦੇ ਜਿਹੜੇ ਨਿਯਮ ਨੇ, ਟ੍ਰੈਫਿਕ ਦੇ ਰੂਲ ਜਿਹੜੇ ਸਮਝਾਏ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ ਤੇ ਲੋਕਾਂ ਵਿੱਚ ਬੜੀ ਖੁਸ਼ੀ ਦੀ ਲਹਿਰ ਆ। ਗੱਲਬਾਤ ਵੀ ਕਰਾਂਗੇ ਵੀਰਾਂ ਦੇ ਨਾਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ? ਇੱਕ ਬੰਨੇ ਲੱਗਦਾ ਨਹੀਂ ਸੀ ਡਰ ਲੱਗ ਗਿਆ ਵੀ ਨਾਕਾ ਲੱਗਾ, ਸ਼ਾਇਦ ਪੰਜਾਬ ਪੁਲਿਸ ਚਲਾਨ ਹੀ ਨਾ ਕੱਟਦੇ।
ਹਾਂਜੀ, ਇੱਦਾਂ ਤਾਂ ਹੈਗਾ, ਸਾਨੂੰ ਲੱਗਾ ਸ਼ਾਇਦ ਕਾਗਜ਼ ਚੈੱਕ ਕਰਨ ਲੱਗੇ ਆ, ਬਟ ਚਲੋ ਵਧੀਆ ਗੱਲ, ਇੱਦਾਂ ਵੀ ਚਾਹੀਦਾ, ਐਪਰੀਸ਼ੀਏਟ ਹੁੰਦਾ ਬੰਦਾ ਜਦੋਂ ਤੁਸੀਂ ਰੂਲ ਫੋਲੋ ਰੂਲ ਫੋਲੋ ਕਰ।
ਪਰ ਕਿਸ ਤਰ੍ਹਾਂ ਦੇ ਫੁੱਲ ਦੇ ਦਿੱਤਾ ਜਾ ਰਿਹਾ, ਕਿ ਲੱਗਦਾ ਸੀ ਮਣਾ ਵੀ ਫੁੱਲ ਕੀ ਕੱਲ੍ਹ ਵਾਸਤੇ ਦਿੱਤਾ ਜਾ ਰਿਹਾ? ਪੁੱਛਿਆ ਸਰਦਾਰ ਜੀ ਨੂੰ
ਹਾਂਜੀ, ਉਹ ਆਂਦੇ ਕਿ ਤੁਸੀਂ ਰੂਲ ਫੋਲੋ ਕਰ ਰਹੇ, ਬੈਲਟ ਲਾਈਆਂ, ਸੀਟ ਬੈਲਟ, ਇੱਦਾਂ ਸਾਰਿਆਂ ਨੂੰ ਚਾਹੀਦਾ ਸੀਟ ਬੈਲਟ ਲਾ ਕੇ ਰੱਖਣ, ਤੇ ਚਲੋ ਆਪਣੀ ਸੇਫਟੀ ਲਈ ਇਹ ਵੀ ਇੱਕ ਚੀਜ਼ ਹੈ। ਹਾਂਜੀ, ਤੇ ਚਲੋ ਵਧੀਆ ਲੱਗਾ ਇੱਦਾਂ।
ਕਿ ਲੱਗਦਾ ਕਿੱਦਾਂ ਜੀ ਪੰਜਾਬ ਪੁਲਿਸ ਹੋਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ ਜੀ, ਇੱਦਾਂ ਫੈ ਫਰੈਂਡਲੀ ਹੋਣਾ ਚਾਹੀਦਾ ਵਾ, ਫਿਰ ਹੀ ਬੰਦੇ ਚਲੋ ਥੋੜ੍ਹਾ ਪਿਆਰ ਨਾਲ ਸਮਝਾਓਗੇ ਤਾਂ ਛੇਤੀ ਸਮਝ ਜਾਣ ਸ਼ਾਇਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਲੋਕਾਂ ਦੇ ਮਨਾਂ 'ਚ ਸਵਾਲ ਵੀ ਹੈ, ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਕਿਤੇ ਕਿਤੇ ਖੁਸ਼ੀ ਦੀ ਲਹਿਰ ਵੀ ਇਸ ਚੀਜ਼ ਨੂੰ ਲੈ ਕੇ ਵੀ ਪੰਜਾਬ ਪੁਲਿਸ ਦਾ ਸਵਾਗਤ ਕਰ ਰਹੀ ਹੈ, welcome ਕਰ ਰਹੀ ਹੈ ਤੇ ਅਸੀਂ ਵੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਪੁਲਿਸ ਫੁੱਲ ਦੇ ਕੇ ਨਵਾਜਿਆ ਜਾ ਰਿਹਾ ਹੈ?
ਇਹ ਸਹੀ ਗੱਲ ਹੈਗੀ ਹੈ ਜਿਹੜਾ ਉਹ ਕਰਦੇ ਪਏ ਨੇ, ਰੂਲਸ ਫੋਲੋ ਨੇ, ਸਾਰੀਆਂ ਚੀਜ਼ਾਂ ਵਧੀਆ ਕਰਦੇ ਪਏ ਜੇ। ਬਟ ਪੰਜਾਬ ਪੁਲਿਸ ਨੂੰ ਮੈਂ ਸਤਿ ਸ੍ਰੀ ਅਕਾਲ ਵੀ ਕਵਾਂਗਾ, ਨਾਲੇ ਉਹਨਾਂ ਦੀ ਡਿਊਟੀ ਜਿਹੜੇ ਨਿਭਾਉਣ ਦੀ ਪ੍ਰਕਿਰਿਆ ਹੈਗੀ ਹੈ, ਇੰਨੀ ਦਿੱਲੀ 'ਚ ਵੀ ਨਹੀਂ ਹੈ। ਮੈਂ ਦਿੱਲੀਓਂ ਟਰੈਵਲ ਕਰਦਾ ਪਿਆ।
ਬਾਕੀ ਠੀਕ ਹੈ, ਚੰਗਾ ਲੱਗਿਆ ਇੱਥੇ ਆ ਕੇ ਜੇ ਪਹਿਲੀ ਵਾਰੀ ਗੁਲਾਬ ਦਾ ਫੁੱਲ ਮਿਲਿਆ ਟ੍ਰੈਫਿਕ ਪੁਲਿਸ ਵੱਲੋਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you so much ਜੀ।
ਤੁਸੀਂ ਦੇਖਿਆ ਵੀ ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਦੇ ਮਨਾਂ ਵਿੱਚ ਖੁਸ਼ੀ ਦੀ ਲਹਿਰ ਆ ਤੇ ਲੋਕਾਂ ਦਾ ਕਹਿਣਾ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜਿਹੜਾ ਕਿ ਪੰਜਾਬ ਪੁਲਿਸ ਅੰਮ੍ਰਿਤਸਰ ਵੱਲੋਂ। ਜਿਹੜੇ ਲੋਕਾਂ ਦੇ ਮਨਾਂ ਵਿੱਚ ਡਰ ਹੁੰਦਾ ਸੀ ਲੈ ਕੇ ਵੀ ਪੰਜਾਬ ਪੁਲਿਸ ਸ਼ਾਇਦ ਚਲਾਨ ਕੱਟਣ ਵਿੱਚ ਹੀ ਮਹਿਸੂਸ ਹੁੰਦੀ ਆ, ਪਰ ਨਹੀਂ, ਪੰਜਾਬ ਪੁਲਿਸ ਅੰਮ੍ਰਿਤਸਰ ਦੀ ਜਿਹੜੀ ਕਿ ਇੱਕ ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ ਰਿਹਾ। ਸਰਦਾਰ ਦਲਜੀਤ ਸਿੰਘ ਜਿਹੜੇ ਕਿ ਸਬ ਇੰਸਪੈਕਟਰ ਨੇ ਟ੍ਰੈਫਿਕ ਵਿੱਚ, ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਤੇ ਲੋਕ ਬਹੁਤ ਪਿਆਰ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਨਾਲ ਅਲੱਗ ਅਲੱਗ ਫੋਟੋਆਂ ਲਵਾ ਰਹੇ ਨੇ ਅਤੇ ਫੁੱਲ ਵੀ ਗੁਲਾਬ ਦਾ ਜਿਹੜਾ ਲੈ ਰਹੇ ਨੇ। ਹੁਣ ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿਹੜੇ ਸੈਲਾਨੀ ਖਾਸ ਕਰ ਜਿਹੜੇ ਅੰਮ੍ਰਿਤਸਰ ਸਾਹਿਬ ਆਉਂਦੇ, ਗੁਰੂ ਰਾਮਦੇਵ ਨਗਰੀ ਆਉਂਦੇ ਨੇ, ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਸਰਦਾਰ ਦਲਜੀਤ ਸਿੰਘ ਤੁਹਾਨੂੰ ਮਿਲਣਗੇ ਅਤੇ ਤੁਹਾਡੀ ਚਲਾਨ ਕੱਟਣ ਦੀ ਬਜਾਏ ਤੁਹਾਨੂੰ ਫੁੱਲ ਦੇ ਕੇ ਨਵਾਜਿਆ ਕਰਨਗੇ ਤੇ ਤੁਹਾਨੂੰ ਜਿਹੜੇ ਟ੍ਰੈਫਿਕ ਰੂਲ ਸਮਝਾਇਆ ਕਰਨਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Punjabi lok channel, ਅੰਮ੍ਰਿਤਸਰ।